ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਆ। ਅੱਜ ਅਸੀਂ ਲੱਗੇ ਹਾਂ ਸਬਜ਼ੀ ਬਣਾਉਣ ਮੈਂ ਗਾਜਰਾਂ ਦੀ, ਤੇ ਮੈਂ ਅੱਜ ਤੁਹਾਡੇ ਨਾਲ ਕਰਾਂਗੀ ਗੱਲਾਂ। ਤੇ ਗੱਲਾਂ ਦੇ ਵਿੱਚ ਆਪਾਂ ਜਿਹੜੀਆਂ ਆਮ ਘਰਾਂ ਦੀਆਂ ਗੱਲਾਂ ਹੈਗੀਆਂ ਤੇ ਆਮ ਰਿਸ਼ਤਿਆਂ ਦੇ ਵਿੱਚ ਤਰੇੜ ਪੈਂਦੀ ਹੈ, ਜਾਂ ਆਪਣੇ ਕੋਈ ਨਾ ਕੋਈ ਇਦਾਂ ਦੀਆਂ ਹੁੰਦੀਆਂ ਗੱਲਾਂ, ਜਿਹੜੀਆਂ ਗੱਲਾਂ ਅਸੀਂ ਕਈ ਵਾਰ ਅਸੀਂ ਇਹਨਾਂ ਗੱਲਾਂ ਨੂੰ ਭੁੱਲ ਜਾਂਦੇ ਹਾਂ ਤੇ ਅਸੀਂ ਗੱਲ ਦਾ ਧਿਆਨ ਨਹੀਂ ਦਿੰਦੇ, ਤੇ ਬਾਅਦ ਵਿੱਚ ਸਾਨੂੰ ਜਦੋਂ ਪਤਾ ਲੱਗਦਾ ਤੇ ਉਦੋਂ ਕਾਫੀ ਲੇਟ ਹੁੰਦੇ ਹਾਂ। ਤੇ ਇਹ ਗੱਲਾਂ ਉਹ ਹੈਗੀਆਂ ਜਿਹੜੀਆਂ ਕਿ ਆਪਣੇ ਆਮ ਘਰਾਂ ਦੇ ਵਿੱਚ ਹੁੰਦੀਆਂ ਆ, ਜਦੋਂ ਤੁਸੀਂ ਆਪਾਂ ਖਾਣਾ ਪੀਣਾ ਬਣਾਉਂਦੇ ਆ, ਫੈਮਿਲੀ ਦੇ ਵਿੱਚ ਹੈਗੇ ਆ। ਫੈਮਿਲੀ ਕਿੱਡੀ ਵੱਡੀ ਤੁਹਾਡੀ ਫੈਮਿਲੀ ਆ, ਹਨਾ? ਫੈਮਿਲੀ ਪੰਜ ਬੰਦੇ ਆ, ਚਾਰ ਬੰਦੇ ਆ, ਕਿੰਨੇ ਜਾਣੇ ਤੁਸੀਂ ਹੈਗੇ ਆ। ਤੇ ਇਹ ਰਿਸ਼ਤਿਆਂ 'ਚ ਵੀ ਉਦੋਂ ਵੀ ਫਰਕ ਪੈਣ ਲੱਗ ਜਾਂਦੇ ਜਦੋਂ ਤੁਸੀਂ ਬੰਦੇ ਘਰ ਦੇ ਵਿੱਚ ਫੈਮਿਲੀ ਮੈਂਬਰ ਹੈਗੇ, ਚਾਰ ਜਾਂ ਪੰਜ ਫੈਮਿਲੀ ਮੈਂਬਰ ਹੈਗੇ ਆ, ਕੋਈ ਵੀ ਹੋਣ, ਮੈਂ ਇਹ ਨਹੀਂ ਕਹਿੰਦੀ ਵੀ ਕੌਣ ਹੋਗਾ, ਕੋਈ ਵੀ ਹੋਣ ਮੈਂਬਰ, ਫੈਮਿਲੀ ਮੈਂਬਰ ਹੋਣਗੇ, ਜਦੋਂ ਫਿਰ ਇੱਕ ਬੰਦੇ ਦੇ ਸਿਰ ਤੇ ਬੋਝ ਪਾਇਆ ਜਾਂਦਾ ਤੇ ਦੂਜੇ ਬੰਦੇ ਸਾਰੇ, ਬਾਬੀ ਕੀ ਲੈਣਾ, ਚੱਲ ਚਾਪਾ ਚੱਲ, ਤੇ ਇੱਕ ਬੰਦੇ ਦੇ ਸਿਰ ਤੇ ਬੋਝ ਪਾਇਆ ਜਾਂਦਾ ਤੇ ਦੂਜਿਆਂ ਦੇ ਵਿਹਲੇ ਰਹਿੰਦੇ ਆ ਨਾ, ਕੰਮ ਨਹੀਂ ਕੋਈ ਕਰਦੇ। ਜਦੋਂ ਵੀ ਤੁਸੀਂ ਫੈਮਿਲੀ ਦੇ, ਜੁਆਇੰਟ ਫੈਮਿਲੀ ਦੇ ਵਿੱਚ ਹੈਗੇ ਆ, ਤਾਂ ਤੁਹਾਨੂੰ 100% ਤੁਹਾਨੂੰ ਕੰਮ ਕਰਨਾ ਪੈਂਦਾ ਆ। ਜੇ ਤੁਸੀਂ ਕੰਮ ਨਹੀਂ ਕਰੋਗੇ ਤਾਂ ਫਿਰ ਉਹ ਆਪਣੇ ਰਿਸ਼ਤਿਆਂ 'ਚ ਫਰਕ ਪੈਣ ਲੱਗ ਜਾਂਦਾ, ਤਰੇੜ ਆਉਣ ਲੱਗ ਜਾਂਦੀ। ਉਹੀ ਕੰਮ ਕਿਹੜੇ ਹੁੰਦੇ ਆ? ਜਿਹੜੇ ਆਪਣੇ ਆਮ ਘਰਾਂ ਦੇ ਕੰਮ ਹੁੰਦੇ ਆ। ਚਲੋ ਜਿਵੇਂ ਆਪਾਂ ਕਹੀਏ ਕਿਚਨ ਦੇ ਕੰਮ ਹੋ ਗਏ, ਜੇ ਦੋ ਭੈਣਾਂ ਹੈਗੀਆਂ ਜਾਂ ਭੈਣਾਂ ਦਰਾਣੀ ਜਠਾਣੀ ਹੈਗੀਆਂ ਜਾਂ ਨੂੰਹ ਸੱਸ ਹੈਗੀਆਂ, ਹਨ, ਕੋਈ ਵੀ ਆ, ਤੇ ਜਦੋਂ ਹੁਣ ਇੱਕ ਬੰਦਾ ਪੂਰਾ ਸਾਰਾ ਦਿਨ ਕੰਮ ਕਰਦਾ ਰਹੇ, ਕੰਮ ਕਰਦਾ ਰਹੇ, ਤੇ ਦੂਜਾ ਬੰਦਾ ਚੇਅਰ ਤੇ ਬੈਠਾ ਰਹੇ, ਸੋਫੇ ਤੇ ਬੈਠਾ ਰਹੇ, ਕੰਮ ਨਾ ਕਰੇ, ਇਹ ਚੀਜ਼ਾਂ 'ਚ ਬਹੁਤ ਫਰਕ ਪੈਂਦਾ ਆਪਣੇ ਰਿਸ਼ਤਿਆਂ ਦੇ ਵਿੱਚ। ਤੇ ਮੈਂ ਜਿੱਥੇ ਤੱਕ ਮੈਂ ਦੇਖਿਆ, ਕਾਫੀ ਕਾਫੀ ਹੱਦ ਤੱਕ ਇਹ ਪ੍ਰੋਬਲਮ ਆਈਆਂ ਸਾਰਿਆਂ ਜ਼ਿਆਦਾਤਰ ਰਿਸ਼ਤਿਆਂ ਦੇ ਵਿੱਚ। ਤੇ ਜੇ ਬੰਦਿਆਂ ਦੇ ਕੰਮ ਹੈਗੇ ਆ, ਜੇ ਬੰਦੇ ਬਾਹਰਲੇ ਕੰਮ ਕਰਦੇ ਆ ਤੇ ਉਹ ਬਾਹਰਲੇ ਕੰਮਾਂ ਦੇ ਵਿੱਚ ਵੀ ਹੁੰਦੇ ਆ। ਜਦੋਂ ਵੀ ਤੁਸੀਂ ਕੋਈ ਵੀ ਕੰਮ ਹੈਗਾ ਤੁਹਾਡਾ, ਤੁਸੀਂ ਉਹਨੂੰ ਰਲ ਕੇ ਕਰਦੇ ਹੋ ਤਾਂ ਤੁਹਾਡੀ ਫੈਮਿਲੀ 'ਚ ਕਦੇ ਵੀ ਤਰੇੜ ਨਹੀਂ ਆਉਂਦੀ ਤੇ ਕਦੀ ਵੀ ਤੁਹਾਨੂੰ ਕੋਈ ਬੰਦਾ ਬਾਹਰਲਾ ਕੁਝ ਕਹਿ ਨਹੀਂ ਸਕਦਾ, ਕਿਉਂਕਿ ਤੁਹਾਡੇ 'ਚ ਇੰਨਾ ਹੀ ਹੈਗਾ ਆ ਕਿ ਤੁਸੀਂ ਅੰਡਰਸਟੈਂਡਿੰਗ ਕਰਦੇ ਆ ਇੱਕ ਦੂਜੇ ਨੂੰ। ਤੇ ਜ਼ਿਆਦਾਤਰ ਪ੍ਰੋਬਲਮ ਆਉਂਦੀ ਹੈ ਕਿਚਨ ਦੇ ਵਿੱਚ, ਜਦੋਂ ਕੰਮ ਕਰਦੇ ਦੋ, ਇੱਕ ਬੰਦਾ ਕਹੇ ਕਿਚਨ 'ਚ ਕੰਮ ਕਰਨ ਨੂੰ ਤਿਆਰ ਨਹੀਂ ਤੇ ਦੂਜਾ ਸਾਰਾ ਦਿਨ ਸਵੇਰ ਤੋਂ ਲਾ ਕੇ ਸ਼ਾਮ ਤੱਕ ਕਿਚਨ 'ਚ ਕੰਮ ਕਰਦਾ ਰਹੇ। ਤੇ ਇਹ ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਕਿ ਜਦੋਂ ਮੇਰੇ ਭੈਣ ਭਾਈ ਜਿਹੜੇ ਵੀ ਹੈਗੇ, ਜਦੋਂ ਵੀ ਕਿਸੇ ਰਿਸ਼ਤੇਦਾਰ ਦੇ ਘਰ ਵੀ ਤੁਸੀਂ ਜਾਂਦੇ ਹੋ, ਆਪਣੇ ਘਰ ਦਾ ਤਾਂ ਕਰਨਾ ਹੀ ਕਰਨਾ, ਜਦੋਂ ਤੁਸੀਂ ਕਿਸੇ ਰਿਸ਼ਤੇਦਾਰ ਦੇ ਘਰ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਚਾਹੇ ਤੁਸੀਂ ਜਿਹਦੇ ਘਰ ਗਏ ਹੋ, ਜਿਹਨੇ ਤੁਹਾਨੂੰ ਬੁਲਾਇਆ, ਉਹਨੇ ਆਪਣਾ ਸਮਝ ਕੇ ਬੁਲਾਇਆ ਤੁਹਾਨੂੰ, ਇਹ ਨਹੀਂ ਸੋਚ ਕੇ ਬੁਲਾਇਆ ਕਿ ਤੁਸੀਂ ਬੇਗਾਨੇ ਆਓ ਜੀ, ਚਾਹ ਪੀ ਕੇ ਮੁੜ ਜਾਓ, ਹਨਾ। ਜਿਹਦੇ ਵੀ ਤੁਸੀਂ ਘਰ ਜਾਂਦੇ ਹੋ, ਤੁਹਾਨੂੰ ਅਗਲੇ ਨੇ ਪਿਆਰ ਨਾਲ ਬੁਲਾਇਆ ਆ, ਕੋਈ ਰਿਸ਼ਤਾ ਰੱਖ ਕੇ ਤਾਂ ਤੁਹਾਨੂੰ ਬੁਲਾਇਆ ਹੈ ਨਾ ਉਹਨਾਂ ਨੇ। ਤੇ ਇਸ ਕਰਕੇ ਜਦੋਂ ਵੀ ਤੁਸੀਂ ਉੱਥੇ ਜਾਂਦੇ ਹੋ, ਕਿਸੇ ਦੇ ਘਰ ਵੀ ਜਾਂਦੀ ਹਾਂ, ਸਪੈਸ਼ਲੀ ਮੇਰੀਆਂ ਭੈਣਾਂ, ਤੇ ਜ਼ਰੂਰ ਕਿਸੇ ਤੇ ਬੋਝ ਨਾ ਬਣਿਆ ਕਰੋ, ਜ਼ਰੂਰ ਉਹਨਾਂ ਦੀ ਹੈਲਪ ਕਰਿਆ ਕਰੋ। ਤੇ ਜੇ ਅਗਲਾ ਕੰਮ ਦੇ ਕਿਚਨ ਦੇ ਵਿੱਚ ਸਬਜ਼ੀ, ਦਾਲ ਸਬਜ਼ੀ ਬਣਾਉਂਦਾ, ਭਾਂਡੇ ਧੋਂਦਾ, ਜਿੱਦਾਂ ਦਾ ਵੀ ਤੁਹਾਨੂੰ ਕੰਮ ਦਿਖਦਾ ਮਾੜਾ ਮੋਟਾ, ਉਹਨਾਂ ਦੀ ਹੈਲਪ ਕਰ ਦਿਆ ਕਰੋ। ਤੇ ਜਾਂ ਬਰਾਬਰ ਜਾ ਕੇ ਕਿਚਨ ਦੇ ਵਿੱਚ ਖੜ੍ਹ ਕੇ ਉਹਨਾਂ ਨੂੰ ਜਿੰਨਾ ਕੁ ਤੁਹਾਨੂੰ ਦਿਖਦਾ ਕੁਛ ਕਰਨ ਵਾਲਾ ਨਹੀਂ ਹੁੰਦਾ ਤਾਂ ਪਲੇਟਾਂ ਗਲਾਸ ਹੀ ਕੱਢੇ ਜਾਂਦੇ ਆ, ਜਾਂ ਤੁਸੀਂ ਸੈਲਡ ਵਗੈਰਾ ਵੀ ਕੱਟ ਸਕਦੇ ਆ, ਜਾਂ ਕੋਈ ਜਿੱਦਾਂ ਆਪਾਂ ਚਾਹ ਪਾਣੀ ਪੀਣ ਗਏ, ਚਾਹ ਦੇ ਹੁੰਦੇ ਆ, ਪਕੌੜੇ ਵਗੈਰਾ ਕੱਢਦੇ ਆ, ਜਾਂ ਕੁਛ ਵੀ ਕੋਈ ਵੀ ਕੰਮ, ਥੋੜ੍ਹੀ ਘਣੀ ਅਗਲੇ ਹਰ ਇੱਕ ਦੀ ਸਪੋਰਟ ਕਰਿਆ ਕਰੋ। ਇਹ ਨਹੀਂ ਹੈਗਾ ਕਿ ਅਸੀਂ ਪ੍ਰਾਹੁਣੇ ਬਣ ਕੇ ਗਏ ਤਾਂ ਜੀ ਅਸੀਂ ਸੋਫੇ 'ਤੇ ਬੈਠੇ ਹਾਂ ਅਤੇ ਅਸੀਂ ਕੋਈ ਕੰਮ ਨਹੀਂ ਕਰਨਾ। ਚਾਹੇ ਤੁਸੀਂ ਆਪਣੇ ਪੇਕਿਆਂ ਦੇ ਘਰ ਗਏ ਹੋ, ਚਾਹੇ ਤੁਸੀਂ ਆਪਣੇ ਰਿਸ਼ਤੇਦਾਰ ਦੇ ਘਰ ਗਏ ਹੋ, ਕਿਤੇ ਵੀ ਗਏ ਹੋ ਤੁਸੀਂ, ਤੇ ਮੈਂ ਤੁਹਾਨੂੰ ਇਹੀ ਸਲਾਹ ਦਊਂਗੀ ਕਿ ਤੁਹਾਡੇ ਰਿਸ਼ਤਿਆਂ 'ਚ ਕਦੀ ਵੀ ਤਰੇੜ ਨਹੀਂ ਆਉਂਦੀ ਜੇ ਤੁਸੀਂ ਉਹਨਾਂ ਨੂੰ ਆਪਣਾ ਸਮਝ ਕੇ ਤੇ ਕੰਮ ਕਰੋਗੇ। ਜੇ ਤੁਹਾਡੇ ਤੋਂ ਵੱਡੇ ਆ ਜਾਂ ਤੁਹਾਨੂੰ ਕੁਛ ਕਹਿੰਦੇ ਆ ਤਾਂ ਤੁਹਾਨੂੰ ਥੋੜ੍ਹਾ ਜਿਹਾ ਸਮਝ ਲੈਣਾ ਚਾਹੀਦਾ ਕਿ ਹਾਂ, ਮੈਥੋਂ ਵੱਡੇ ਆ, ਇਹਨਾਂ ਨੂੰ ਪਤਾ ਆ ਕਿਹੜੀ ਚੀਜ਼ ਦੀ ਗਲਤੀ ਹੈ ਜਾਂ ਕਰ ਰਹੇ ਆ, ਜਾਂ ਮੈਂ ਅੱਗੇ ਜਾ ਕੇ ਇਹ ਚੀਜ਼ਾਂ 'ਤੇ ਤੁਸੀਂ ਖਿਆਲ ਰੱਖਣਾ ਹੈ। ਤੇ ਕੋਈ ਵੀ ਬੰਦਾ ਇਹ ਨਹੀਂ ਹੈਗਾ ਕਿ ਘਰੋਂ ਸਿੱਖ ਕੇ ਆਉਂਦਾ, ਹਰ ਇੱਕ ਨੂੰ ਸਿੱਖਣ ਦੀ ਅਤੇ ਸਿੱਖਦੇ ਹੀ ਰਹਿੰਦੇ ਹਾਂ ਆਪਾਂ ਸਾਰੀ ਉਮਰ। ਤੇ ਤੁਸੀਂ ਉਹ ਚੀਜ਼ ਨੂੰ ਨਾ ਦੇਖ ਕੇ ਚੱਲਿਆ ਕਰੋ। ਮੈਂ ਆਪਣੀਆਂ ਭੈਣਾਂ ਨੂੰ ਸਪੈਸ਼ਲੀ ਕਿ ਜਦੋਂ ਵੀ ਤੁਸੀਂ ਜਾਂਦੇ ਹੋ, ਕਿਸੇ ਦੇ ਵੀ ਜਾਂਦੇ ਹੋ, ਤੇ ਤੁਸੀਂ ਜ਼ਰੂਰ ਹੈਲਪ ਕਰਿਆ ਕਰੋ ਉਹਨਾਂ ਦੀ ਕੰਮ ਕਰਨ ਦੀ, ਜਿੱਦਾਂ ਦਾ ਵੀ ਕੰਮ ਆ। ਜ਼ਰੂਰੀ ਨਹੀਂ ਹੈਗਾ ਕਿ ਉਹ ਜਾਂ ਵੱਡੇ ਘਰ ਦੇ ਆ ਜਾਂ ਅਮੀਰ ਆ ਜਾਂ ਗਰੀਬ ਆ, ਇਹ ਕਦੀ ਨਹੀਂ ਸੋਚੀਦਾ ਕਿ ਤੁਸੀਂ ਅਮੀਰ ਆ ਜਾਂ ਉਹ ਗਰੀਬ ਆ ਜਾਂ ਗਰੀਬ ਅਮੀਰ, ਕੁਛ ਨਹੀਂ ਸੋਚੀਦਾ। ਜਾਓ, ਅਗਲੇ ਨੇ ਤੁਹਾਨੂੰ ਪਿਆਰ ਨਾਲ ਬੁਲਾਇਆ ਤੇ ਤੁਹਾਨੂੰ ਉਹਦੇ ਨਾਲ ਖੜ੍ਹਨਾ ਚਾਹੀਦਾ, ਤੇ ਜੇ ਉੱਦਾਂ ਦੇ ਜਿੱਦਾਂ ਹੀ ਉਹਨਾਂ ਦੀ ਹੈਲਪ ਹੋ ਸਕਦੀ ਹੈ, ਤੁਹਾਨੂੰ ਹੈਲਪ ਕਰਨੀ ਚਾਹੀਦੀ ਆ। ਮੇਰੀ ਸੋਚ ਇਹ ਆ। ਤੇ ਜੇ ਤੁਸੀਂ ਸੋਚੋਗੇ ਜੀ ਅਸੀਂ ਤਾਂ ਕੰਮ ਹੀ ਨਹੀਂ ਕਰਨਾ, ਅਸੀਂ ਕਿਉਂ ਕਰੀਏ, ਸਾਡੇ ਕੀ ਲੱਗਦੇ ਆ, ਅਸੀਂ ਤਾਂ ਆਏ ਹਾਂ ਚਾਹ ਪੀ ਕੇ ਮੁੜ ਜਾਣਾ, ਨਹੀਂ ਜੀ, ਇੱਦਾਂ ਨਹੀਂ ਹੁੰਦਾ। ਕਿ ਜਦੋਂ ਤੁਸੀਂ ਕਿਸੇ ਨੂੰ ਆਪਣਾ ਸਮਝ ਕੇ ਚਾਹ ਪੀਣ ਵੀ ਗਏ ਹੋ, ਤੁਸੀਂ ਆਪਣਾ ਸਮਝ ਕੇ ਗਏ ਹੋ, ਬੇਗਾਨੇ ਦੇ ਘਰ ਆਪਾਂ ਕਿਉਂ ਨਹੀਂ ਕਿਸੇ ਦੇ ਘਰੇ ਵੜਦੇ ਜਾ ਕੇ, ਹੈ ਨਾ? ਜਿਹੜਾ ਆਪਾਂ ਨੂੰ ਸੱਦਦਾ ਆਪਾਂ ਉਹਦੇ ਘਰ ਹੀ ਜਾਂਦੇ ਹਾਂ, ਚਾਹੇ ਦੂਰ ਦਾ ਰਿਸ਼ਤੇਦਾਰ ਆ, ਚਾਹੇ ਰਿਸ਼ਤੇਦਾਰ ਨਹੀਂ ਵੀ ਹੈਗਾ। ਤੇ ਜ਼ਰੂਰ ਤੁਸੀਂ ਉਹਨਾਂ ਦੀ ਥੋੜ੍ਹੀ ਘਣੀ ਹੈਲਪ ਕਰਿਆ ਕਰੋ ਜਿੰਨੀ ਤੁਸੀਂ ਕਰ ਸਕਦੇ ਹੋ। ਇਹਦੇ ਵਿੱਚ ਤੁਹਾਡਾ ਕੁਛ ਨਹੀਂ ਘਟਾ ਹੁੰਦਾ, ਇਹਦੇ ਵਿੱਚ ਇੱਕ ਤੁਹਾਡੀ ਰਿਸਪੈਕਟ, ਤੁਹਾਡਾ ਪਿਆਰ, ਤੇ ਨੈਕਸਟ ਟਾਈਮ ਵੀ ਅਗਲਾ ਇੱਜ਼ਤ ਮਾਣ ਨਾਲ ਕਹਿੰਦਾ ਕਿ ਜੀ ਆਇਓ ਸਾਡੇ ਘਰ ਤੇ ਆਪਾਂ ਬੈਠਾਂਗੇ, ਚਾਹ ਪਾਣੀ ਪੀਵਾਂਗੇ। ਇਹ ਚੀਜ਼ ਹੁੰਦੀ ਆ ਕਿ ਫੈਮਲੀਆਂ ਨੂੰ ਇਕੱਠੇ ਕਰਨ ਦੀ, ਪਿਆਰ ਨਾਲ ਰਹਿਣ ਦੀ। ਪਿਆਰ ਨਾਲ ਜਦੋਂ ਤੁਸੀਂ ਰਹੋਗੇ ਤਾਂ ਤੁਹਾਡਾ ਇੱਜ਼ਤ ਮਾਣ ਵੀ ਬਹੁਤ ਵੱਧਦਾ ਆ, ਤੇ ਤੁਹਾਡੀ ਇੱਕ ਦੂਜੇ ਦੀ ਹੈਲਪ ਲੋੜ ਪੈਣ 'ਤੇ ਤੁਹਾਡੀ ਹੈਲਪ ਵੀ ਮਿਲਦੀ ਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਹੈਲਪ ਕਰ ਲੈਣੀ ਵੀ ਕਿੰਨੀ ਔਖੀ ਹੋ ਜਾਂਦੀ ਆ ਜਦੋਂ ਕਈ ਵਾਰ ਕੋਈ ਕੰਮ ਇਹੋ ਜਿਹਾ ਪੈ ਜਾਂਦਾ। ਤੇ ਇਸ ਕਰਕੇ ਤੁਸੀਂ ਬਣਾ ਕੇ ਹਰ ਇੱਕ ਨਾਲ ਬਣਾ ਕੇ ਰੱਖਿਆ ਕਰੋ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਹਰ ਇੱਕ ਦੇ ਘਰੇ ਐਵਰੀ ਵੀਕ ਜਾਣਾ, 2 ਵੀਕਾਂ ਬਾਅਦ। ਹਾਂ, ਜਾਓ ਜਦੋਂ ਜਦੋਂ ਤੁਹਾਡੇ ਕੋਲ, ਸਾਡੇ ਕੋਲ ਵਿਹਲੇ ਆ, ਕਦੇ 2-4 ਮਹੀਨਿਆਂ ਬਾਅਦ ਬੰਦਾ ਗੇੜਾ ਮਾਰ ਆਉਂਦਾ, ਚਾਹ ਪੀ ਆਉਂਦਾ, ਆਪਣੇ ਦਿਲ ਦੀਆਂ ਗੱਲਾਂ ਥੋੜ੍ਹਾ ਜਿਹਾ ਹੱਸ ਖੇਡ ਆਉਂਦਾ, ਗੱਲਬਾਤ ਕਰ ਆਉਂਦਾ ਨਾ।
ਭੈਣ ਭਾਈਆਂ ਦਾ ਇਹੀ ਸੁੱਖ ਹੁੰਦਾ, ਜ਼ਰੂਰੀ ਤਾਂ ਨਹੀਂ ਹੁੰਦਾ ਵੀ ਤੁਸੀਂ ਉੱਥੋਂ ਕੁਛ ਚੱਕ ਕੇ ਲਿਆਉਣਾ ਜਾਂ ਤੁਸੀਂ ਦੇ ਕੇ ਆਉਣਾ। ਤੇ ਇਸ ਕਰਕੇ ਬਸ ਇੰਨੇ ਕੁ ਨਾਲ ਤੁਸੀਂ ਹਰ ਇੱਕ ਦੀ ਹੈਲਪ ਕਰਿਆ ਕਰੋ ਜਿੰਨੀ ਕੁ ਤੁਸੀਂ ਕਰ ਜੋਗੇ ਆ, ਕਿੱਥੇ ਚੱਲੇ ਹੋ, ਕੀ ਆ। ਤੇ ਇੱਕ ਦੂਜੇ ਨਾਲ ਪਿਆਰ ਨਾਲ ਰਹੋਗੇ ਤਾਂ ਤੁਹਾਡੇ ਰਿਸ਼ਤਿਆਂ 'ਚ ਕਦੀ ਵੀ ਤਰੇੜ ਨਹੀਂ ਆਉਂਦੀ। ਤੇ ਜੇ ਤੁਸੀਂ ਇਹ ਚੀਜ਼ ਨੂੰ, ਸੌਰੀ, ਇਸ ਚੀਜ਼ ਨੂੰ ਚੱਲੋਗੇ ਕਿ ਹਾਂ, ਅਸੀਂ ਰਿਸ਼ਤੇਦਾਰ ਦੇ ਘਰ ਜਾਣਾ, ਅਸੀਂ ਓਪਰਾ ਨਹੀਂ ਮੰਨਣਾ, ਅਸੀਂ ਉਹਨਾਂ ਨੂੰ ਆਪਣਾ ਸਮਝਣਾ, ਪਿਆਰ ਨਾਲ ਗੱਲ ਕਰਨੀ ਹੈ ਤੇ ਉਹਨਾਂ ਦੀ ਹੈਲਪ ਕਰਨੀ ਹੈ ਜਿੰਨੀ ਤੁਸੀਂ ਕਰ ਸਕਦੇ ਹੋ, ਤਾਂ ਤੁਹਾਡੇ ਰਿਸ਼ਤਿਆਂ 'ਚ ਕਦੀ ਵੀ ਤਰੇੜ ਨਹੀਂ ਆਉਂਦੀ। ਤੇ ਹਰ ਇੱਕ ਦੀ ਰਿਸਪੈਕਟ ਕਰਿਆ ਕਰੋ ਤੇ ਕਰਾਇਆ ਕਰੋ। ਸਭ ਤੋਂ ਇਹ ਹੈਗੀ ਚੀਜ਼, ਜੇ ਤੁਸੀਂ ਰਿਸ਼ਤੇ ਬਣਾ ਕੇ ਰੱਖਣੇ ਆ। ਤੇ ਜੇ ਤੋੜਨ ਲਈ, ਤੋੜਨ ਵਾਲੇ ਤਾਂ ਬਹੁਤ ਆ ਜੀ, ਤੋੜਨ ਵਾਲੇ। ਤੁਸੀਂ ਇੱਕ ਬੰਦੇ ਦੀ ਗੱਲ ਸੁਣੋ, ਇੱਕ ਬੰਦੇ ਦੀ ਗੱਲ ਸੁਣੋ ਤੇ ਦੂਜੇ ਵਾਰ ਦੂਜੇ ਦੀ ਤੁਸੀਂ ਰਿਸ਼ਤਾ ਟੁੱਟਿਆ ਲਓ। ਕਿਉਂਕਿ ਇੱਕ ਇਹ ਵੀ ਅੱਜ ਕੱਲ੍ਹ ਆਪਣੇ ਬਹੁਤ ਸੁਣਦਾ, ਜਿਹਦੀ ਚੱਲਦੀ ਆ ਜਾਂ ਜੇ ਥੋੜ੍ਹਾ ਜਿਹਾ ਵੱਡਾ ਬੰਦਾ ਆ ਤੇ ਹਰ ਕੋਈ ਉਹਦੇ ਹੱਕ 'ਚ ਖੜਦਾ, ਗਰੀਬ ਦੇ ਹੱਕ 'ਚ ਕੋਈ ਨਹੀਂ ਖੜਦਾ। ਇਹ ਵੀ ਆਪਣੇ 'ਚ ਦੇਖਿਆ ਗਿਆ ਬਹੁਤ ਜ਼ਿਆਦਾ। ਤੇ ਹਮੇਸ਼ਾ ਹਿੰਮਤ ਰੱਖਿਆ ਕਰੋ ਹਰ ਇੱਕ ਦੀ, ਜਿਹੜਾ ਸਹੀ ਆ ਉਹਦੇ ਨਾਲ ਖੜਨ ਦੀ ਕੋਸ਼ਿਸ਼ ਕਰਿਆ ਕਰੋ, ਉਹਦੀ ਸਪੋਰਟ ਕਰਿਆ ਕਰੋ ਤੇ ਜ਼ਿੰਦਗੀ ਦੇ ਵਿੱਚ ਤੁਸੀਂ ਕਦੀ ਵੀ ਧੋਖਾ ਨਹੀਂ ਖਾਓਗੇ। ਪਰਮਾਤਮਾ ਕਹਿੰਦੇ ਇੱਕ ਪਾਸੇ ਤਾਂ ਅਸੀਂ ਓਹਲਾ ਕਰ ਸਕਦੇ ਹਾਂ ਕਿਸੇ ਦੇ ਨਾਲ ਵੀ ਅਸੀਂ ਇਹਦੇ ਇਨਸਾਫ ਦੇ ਵਿੱਚ ਅਸੀਂ ਨਹੀਂ ਖੜਦੇ, ਪਰ ਉਹ ਪਰਮਾਤਮਾ ਤੋਂ ਤੁਸੀਂ ਕਦੀ ਵੀ ਓਹਲਾ ਨਹੀਂ ਕਰ ਸਕਦੇ। ਇਸ ਕਰਕੇ ਤੁਸੀਂ ਹਮੇਸ਼ਾ ਆਪਣੇ ਰਿਸ਼ਤਿਆਂ ਨੂੰ ਬਣਾ ਕੇ ਰੱਖਿਆ ਕਰੋ, ਕੋਈ ਵੀ ਹੈ ਰਿਸ਼ਤਾ ਭੈਣ ਭਾਈ ਦਾ ਜਾਂ ਮਾਸੀ, ਭੂਆ, ਚਾਚੇ, ਤਾਏ, ਜੋ ਵੀ ਆ। ਤੇ ਥੋੜ੍ਹਾ ਜਿਹਾ ਬਸ ਜੋ ਵੀ ਤੁਹਾਡੇ ਰਿਸ਼ਤੇ ਨਹੀਂ ਵੀ ਹੈਗੇ ਆਪਣੇ ਬਾਹਰਲੀਆਂ ਕੰਟਰੀਆਂ 'ਚ, ਆਪਣੇ ਮੇਰੇ ਭੈਣ ਭਾਈ ਆਂਢੀ ਗੁਆਂਢੀ ਹੁੰਦੇ ਆ। ਤੇ ਹਰ ਇੱਕ ਦੀ ਸਪੋਰਟ ਕਰੋ, ਹਰ ਇੱਕ ਦੀ ਹੈਲਪ ਕਰੋ, ਹਰ ਇੱਕ ਦੇ ਘਰ ਜਿੱਦਾਂ ਬੈਠਣਾ, ਚਾਹ ਪਾਣੀ ਪੀਣਾ ਤੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਚੇਂਜ ਕਰਿਆ ਕਰੋਗੇ, ਥੋੜ੍ਹਾ 2-4 ਦਿਨ ਬੈਠੋ, ਚਾਹ ਪਾਣੀ ਪੀਓਗੇ ਤਾਂ ਤੁਹਾਡਾ ਆਪਣਾ ਮਨ ਵੀ ਸਹੀ ਹੋ ਜਾਏਗਾ, ਸਟ੍ਰੈਸ ਤੋਂ ਬਚੇ ਰਹੋਗੇ ਤੇ ਤੁਹਾਨੂੰ ਗੱਲਾਂ ਬਾਤਾਂ ਕਰਨ ਲਈ ਕੋਈ ਨਾ ਕੋਈ ਮਿਲ ਜਾਏਗਾ। ਬਸ ਅੱਜ ਮੈਂ ਇਹੀ ਸੀ ਤੇ ਹੁਣ ਮੈਂ ਨਾਲੇ ਗਾਜਰਾਂ ਕੱਟਦੀ ਸੀ ਤੇ ਨਾਲੇ ਮੈਨੂੰ ਲੱਗਾ ਕਿ ਮੇਰੇ ਦਿਮਾਗ 'ਚ ਆਇਆ ਵੀ ਇਹ ਹੋਣੀ ਚਾਹੀਦੀ ਗੱਲ ਕਿ ਪਤਾ ਹੋਣਾ ਚਾਹੀਦਾ ਕਿ ਜਦੋਂ ਅਸੀਂ ਕਿਸੇ ਰਿਸ਼ਤੇਦਾਰ ਦੇ, ਕਿਸੇ ਫਰੈਂਡ ਦੇ, ਕਿਸੇ ਦੇ ਘਰ ਵੀ ਜਾਂਦੇ ਹਾਂ ਤਾਂ ਥੋੜ੍ਹੀ ਜਿਹੀ ਸਪੋਰਟ ਹੋਣੀ ਚਾਹੀਦੀ ਹੈ, ਇੱਕ ਦੂਜੇ ਦੀ ਹੈਲਪ ਹੋਣੀ ਚਾਹੀਦੀ ਹੈ। ਇੱਕ ਬੰਦੇ ਦੇ ਸਿਰ 'ਤੇ ਬੋਝ ਪਾਇਆ ਹੋਵੇ ਤਾਂ ਉਹ ਸਾਰਾ ਦਿਨ ਕਿਚਨ 'ਚ ਕੰਮ ਕਰਦਾ ਰਹਿ ਜਾਂਦਾ ਤੇ ਬਾਕੀ ਦੇ ਸਾਰੇ ਹਾਸਾ ਖੇਡ ਤੇ ਹਾਸਾ ਹੱਸਦੇ ਖੇਡਦੇ ਰਹਿੰਦੇ ਆ ਤੇ ਉਹ ਵਿਚਾਰਾ ਕਿਚਨ 'ਚ ਇੱਕ ਸਟੱਕ ਰਹਿੰਦਾ ਆ ਨਾ। ਤੇ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਜਿਹੜਾ ਕਿਚਨ 'ਚ ਉਹਨੂੰ ਵੀ ਸਟੱਕ ਨਾ ਹੋਵੇ ਤੇ ਸਾਰੇ ਰਲ ਕੇ ਕੰਮ ਕਰਕੇ ਫਟਾਫਟ ਵਿਹਲੇ ਬੈਠ ਕੇ ਫਿਰ ਜਿਹੜੇ 2-4 ਘੰਟੇ ਆਪਣਾ ਇੰਜੋਏ ਕਰਨਾ ਉਹ ਕਰਿਆ ਕਰੋ। ਤੇ ਹੋਪ ਕਿ ਤੁਸੀਂ ਮੇਰਾ ਬਲੌਗ ਇਹ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਆਪਾਂ ਸਾਰੇ ਸਿੱਖਦੇ ਹਾਂ, ਇੱਕ ਦੂਜੇ ਤੋਂ ਸਿੱਖਦੇ ਹਾਂ। ਕਈ ਗੱਲਾਂ ਤੁਸੀਂ ਮੇਰੇ ਕੋਲੋਂ ਇਹਨਾਂ ਗੱਲਾਂ ਦੇ ਵਿੱਚੋਂ ਕੱਢੋਗੇ ਤੇ ਕੁਛ ਮੈਂ ਤੁਹਾਡੇ ਕੋਲੋਂ। ਤੇ ਹੋਪ ਤੁਹਾਨੂੰ ਇਹ ਚੀਜ਼ਾਂ ਪਸੰਦ ਆਈਆਂ ਹੋਣਗੀਆਂ, ਗੱਲਾਂ ਜੋ ਮੈਂ ਕਹੀਆਂ। ਤੇ ਨੈਕਸਟ ਟਾਈਮ ਲਈ ਤੁਸੀਂ ਆਪਣਾ ਖਿਆਲ ਰੱਖਿਆ ਕਰੋ ਤੇ ਹਰ ਇੱਕ ਰਿਸ਼ਤੇਦਾਰ, ਦੋਸਤ, ਮਿੱਤਰ ਜਿਹਦੇ ਵੀ ਘਰ ਜਾਣਾ ਤੁਸੀਂ, ਉਹਦੇ ਲਈ ਤੁਸੀਂ ਉਹਦੀ ਹੈਲਪ ਕਰਿਆ ਕਰੋ, ਸਪੋਰਟ ਕਰਿਆ ਕਰੋ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਪਰਮਾਤਮਾ ਸਾਰਿਆਂ ਦੀ ਤੰਦਰੁਸਤੀ ਖੁਸ਼ੀਆਂ ਰੱਖੇ।